ਮੈਂ ਤੇ ਰਾਣੋ ਚੱਲੀਆਂ ਸੰਤਾਂ ਦੇ ਦੀਵਾਨ ਸੁਣਨ। ਬੜੀ ਕਰਨੀ ਵਾਲੇ ਸੰਤ ਆਏ ਨੇ ਆਪਣੇ ਸ਼ਹਿਰ ਵਿੱਚ। ਘਰ ਦਾ ਧਿਆਨ ਰੱਖਿਓ ਤੁਸੀਂ ਦਾਦਾ ਪੋਤੀ। ਇੰਨਾ ਕਹਿ ਕੇ ਉਹ ਆਪਣੀ ਗੁਆਂਢਣ ਨਾਲ ਚਲੀ ਗਈ। ਦਸ ਕੁ ਸਾਲ ਦੀ ਪੋਤੀ ਵਿਹੜੇ ਵਿੱਚ ਖੇਡਦੀ-ਖੇਡਦੀ ਆਪਣੇ ਦਾਦਾ ਜੀ ਕੋਲ ਆ ਕੇ ਪੁੱਛਣ ਲੱਗੀ, ਬਾਬਾ ਜੀ, ਇਹ ਸੰਤ ਕੀ ਹੁੰਦਾ ਹੈ? ਦਾਦੀ ਦੀਵਾਨ 'ਤੇ ਕੀ ਸੁਣਨ ਜਾਂਦੀ ਹੈ? ਇੱਧਰ ਆ, ਦੱਸਦਾਂ ਪੁੱਤਰ। ਉਸਨੇ ਪੋਤੀ ਨੂੰ ਬੁਲਾ ਕੇ ਪਿਆਰ ਨਾਲ ਕੋਲ ਬਿਠਾ ਲਿਆ। ਬੇਟੇ, ਸੰਤ ਮਹਾਤਮਾ ਪਰਮਾਤਮਾ ਦੀ ਭਗਤੀ ਵਿੱਚ ਲੀਨ ਰੂਹਾਂ ਹੁੰਦੀਆਂ ਤੇ ਉਹ ਦੁਨੀਆ ਨੂੰ ਚੰਗੇ ਮਾਰਗ 'ਤੇ ਚੱਲਣ ਲਈ ਪ੍ਰੇਰਦੇ ਹਨ, ਦਾਦੇ ਨੇ ਸਮਝਾਇਆ। ਪਰ ਬਾਬਾ ਜੀ, ਜੇ ਕਈ ਲੋਕਾਂ ਨੂੰ ਤਾਂ ਪੈਸੇ ਤੋਂ ਦੂਰ ਰਹਿਣ ਦੀ ਸਿੱਖਿਆ ਦੇਵੇ ਤੇ ਆਪ ਹਰ ਵਕਤ ਪੈਸਾ ਇਕੱਠਾ ਕਰਦਾ ਰਹੇ, ਫੇਰ? ਮਿੱਤੀ ਨੇ ਪੁੱਛਿਆ। ਹਾਂ ਪੁੱਤਰ, ਸੱਚਾ ਸੰਤ ਤਾਂ ਕੋਈ ਵਿਰਲਾ ਹੀ ਹੁੰਦਾ, ਦਾਦੇ ਨੇ ਕਿਹਾ। ਮਿੱਤੀ ਨੇ ਫੇਰ ਪੁੱਛਿਆ, ਤਾਂ ਬਾਬਾ ਜੀ, ਫਿਰ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਸੱਚਾ ਸੰਤ ਕੌਣ ਹੈ ਤੇ ਕੌਣ ਪਖੰਡੀ ਹੈ? ਪੁੱਤਰ, ਸੱਚੇ ਸੰਤ ਉਹ ਹੁੰਦੇ ਹਨ ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਹੁੰਦੇ ਨੇ। ਜੋ ਉਹ ਕਹਿੰਦੇ ਨੇ, ਉਹੀ ਕਰਦੇ ਨੇ। ਲੋਕਾਂ ਨੂੰ ਮੋਹ ਮਾਇਆ ਤੋਂ ਦੂਰ ਰਹਿਣ ਦਾ ਸੁਨੇਹਾ ਦੇ ਕੇ ਆਪ ਮਾਇਆ ਇਕੱਠੀ ਕਰਨ ਵੱਲ ਨਹੀਂ ਦੌੜਦੇ। ਤਾਂ ਬਾਬਾ ਜੀ, ਅੱਜ ਕੱਲ੍ਹ ਇਹੋ ਜਿਹੇ ਸੰਤ ਨੇ ਜੋ ਆਪਣੀ ਕਥਨੀ ਤੇ ਕਰਨੀ ਦੇ ਪੱਕੇ ਹੋਣ? ਮਿੱਤੀ ਨੇ ਪੁੱਛਿਆ। ਹਾਂ ਪੁੱਤਰ, ਹੈਗੇ ਨੇ, ਬਸ ਉਹਨਾਂ ਨੂੰ ਪਹਿਚਾਨਣ ਦੀ ਲੋੜ ਹੈ, ਬਾਬਾ ਜੀ ਨੇ ਕਿਹਾ। ਅੱਛਾ ਬਾਬਾ ਜੀ, ਫਿਰ ਤਾਂ ਮੈਨੂੰ ਵੀ ਲੈ ਚੱਲੋ ਉਹਨਾਂ ਕੋਲ, ਮੈਂ ਵੀ ਮੱਥਾ ਟੇਕ ਆਵਾਂਗੀ ਉਹਨਾਂ ਨੂੰ, ਮਿੱਤੀ ਖੁਸ਼ ਹੋ ਕੇ ਬੋਲੀ। ਬਾਬਾ ਜੀ ਹੱਸਦਿਆਂ ਹੋਏ ਬੋਲੇ, ਚੱਲਾਂਗੇ ਜ਼ਰੂਰ ਪੁੱਤ, ਪਰ ਮੱਥਾ ਟੇਕਣ ਨਾਲੋਂ ਜ਼ਿਆਦਾ ਲੋੜ ਹੈ ਉਹਨਾਂ ਦੇ ਨਾਲ ਰਲ ਕੇ ਕੰਮ ਕਰਨ ਦੀ ਹੈ। ਉਹ ਤਾਂ ਇਹੋ ਜਿਹੇ ਨੇ, ਇਕੱਲੇ ਹੀ ਹੜ੍ਹਾਂ ਦੇ ਪਾਣੀ ਨੂੰ ਰੋਕ ਲੈਂਦੇ ਨੇ, ਇਕੱਲਿਆਂ ਹੀ ਵਾਤਾਵਰਨ ਸੰਭਾਲ ਦਾ ਬੀੜਾ ਚੁੱਕਿਆ ਹੋਇਆ। ਤੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਜਿਹੜੇ ਵਰ੍ਹਦੇ ਬੰਬਾਂ ਗੋਲੀਆਂ ਦੀ ਪਰਵਾਹ ਨਹੀਂ ਕਰਦੇ ਤੇ ਬੇਸਹਾਰਿਆਂ ਨੂੰ ਸਹਾਰਾ ਦੇਣ ਲਈ ਜਾ ਪਹੁੰਚਦੇ ਨੇ। ਆਪਾਂ ਤਾਂ ਬਸ ਸੱਚੇ ਸੰਤ ਦੀ ਪਛਾਣ ਕਰਨੀ ਹੈ। ਸਮਝ ਗਈ ਬਾਬਾ ਜੀ, ਹੁਣ ਆਪਾਂ ਦਾਦੀ ਨੂੰ ਵੀ ਸਮਝਾਵਾਂਗੇ, ਕਹਿ ਕੇ ਮਿੱਤੀ ਫੇਰ ਖੇਡ ਵਿੱਚ ਰੁੱਝ ਗਈ।